ਹੈਲੋ ਦੋਸਤੋ, welcome ਕਰਦੇ ਹਾਂ ਆਪਣੇ ਵਲੌਗ ਚੈਨਲ ਤੇ ਤੁਹਾਡਾ। ਤੇ ਲੋ ਜੀ, ਅੱਜ ਬਾਲ ਬੱਚਾ ਚੱਲਿਆ ਨਾਨਕਿਆਂ ਨੂੰ, ਸੋ ਜੂਨ ਦੀਆਂ ਛੁੱਟੀਆਂ ਕੱਟਣ। ਇੱਧਰ ਦੇਖੋ, ਜਾ ਜਾ ਕੇ ਨਾ ਮਾੜੀ ਮੋਟੀ ਮੇਰੀ ਵੀ ਜੂਨ ਸੁਧਰੇ ਹੈਂ।
ਕੋਈ ਨਾ, ਲੱਗ ਜੂ ਪਤਾ।
ਹਾਂ, ਆਹ ਦੇਖ, ਮੈਂ ਆਪਦੇ ਪੁੱਤ ਦੇ ਨਾਲ ਟਾਈਮ ਸਪੈਂਡ ਕਰ ਰਿਹਾ ਜਿੰਨਾ ਕੁ ਹੋ ਸਕਦਾ ਮੇਰੇ ਤੋਂ। ਇਹਦੇ ਬਿਨਾਂ ਤਾਂ ਵੀ ਨਹੀਂ ਜੀ ਲੱਗਣਾ ਹੁਣ, ਇਹ ਸਾਡੇ ਗੋਰਖੇ ਬਿਨਾਂ। ਇਹਦੇ ਬਿਨਾਂ ਜੀ ਨਹੀਂ ਲੱਗਣਾ। ਕਿੰਨੇ ਦਿਨਾਂ ਨੂੰ ਆਉਣਾ ਹੁਣ, ਹਫ਼ਤੇ ਨੂੰ ਕਿ 10 ਦਿਨਾਂ ਨੂੰ? ਬੋਲਦੀ ਨਹੀਂ।
15 ਦਿਨ।
15 ਦਿਨ ਨਹੀਂ ਆਉਣਾ? ਆ ਚੰਗਾ, ਮੈਂ ਤਾਂ ਸੁੱਖ ਦੀ ਨੀਂਦ ਸੌਂਗਾ।
ਸੌਂ ਜਾ, ਸੌਂ ਜਾ, ਕੋਈ ਡਿਸਟਰਬ ਨਹੀਂ ਕਰੂਗਾ, ਸੌਂ ਜਾ।
ਹੈਂ, ਹੋਰ ਕੀ ਆ।
ਬਸ ਤਿਆਰ ਰਹੀ ਫਾਈਟ ਲਈ।
ਆਹੋ, ਲੜਨਾ ਤਾਂ ਉੱਤੇ ਫੋਨ ਤੇ ਵੀ ਲੜੀ ਜਾਣਾ ਜੀ।
ਹਾਂਜੀ, ਆ ਜਾ ਕਰਨੇ।
ਆ ਜਾ, ਨਿੱਕਾ ਕਾਕਾ ਸਾਡਾ ਵਾਲ ਹੀ ਖੋਲੀ ਫਿਰਦਾ ਜੀ। ਐ ਤੂੰ ਤਾਂ ਰਹਿ ਪਾ ਮੇਰੇ ਕੋਲੇ।
ਨਾ ਜੀ, ਇਹ ਤਾਂ ਮੇਰੇ ਨਾਲ।
ਲੈ ਤੇ ਫਿਰ ਮੇਰੇ ਕੋਲੇ ਕੌਣ ਆ ਫਿਰ? ਉਹ ਦੋ ਨਿਆਣਿਆਂ ਜੀ, ਇੱਕ ਨਿਆਣਾ ਦਾ ਕੋਲੇ ਰਹੋ।
ਤੁਸੀਂ ਕੀ ਲੱਭਦੇ ਹੋ?
ਆ ਦੇਖ ਦੇਖ ਲੈ ਕਿਵੇਂ।
ਰਬੜਾਂ ਹੈਗੀਆਂ ਮੇਰੇ ਕੋਲ ਆਸ਼ੀ ਇਹਦੇ ਵਿੱਚ।
ਇਹ ਹੈ ਮੇਰਾ ਪੁੱਤੂ ਵੀ ਹੈ ਸਾਡਾ।
ਹੱਥ ਵਾਲੀ ਪਿੰਕ
ਓਏ ਤੂੰ ਰਹਿ ਪਾ ਮੇਰੇ ਕੋਲੇ।
ਅੱਛਾ, ਪਿੰਕ ਪਿੰਕ, ਇੱਕ ਹਾਰਟ ਵਾਲੀ ਪਿੰਕ।
ਹੈਂ, ਤੈਨੂੰ ਸਿੱਪਰ ਨਾਲ ਦੁੱਧ ਪਿਆ ਦਿਆ ਕਰੂੰ। ਹੈਂ, ਤੈਨੂੰ ਕੌਣ ਚੱਕਿਆ ਕਰੂ ਉੱਥੇ?
ਕਿਤੇ ਸਰਵ ਹੋਣਾ?
ਮੈਨੂੰ ਹੁਣ ਆਈਂ ਲੱਗੀ ਜਾਂਦਾ ਵੀ ਇਹ ਨਾ ਰੋਈ ਜਾਵੇ, ਮੇਰੇ ਹੱਥਾਂ ਜ਼ਿਆਦੇ ਵਿਰਦਾ ਤੇ ਉੱਥੇ ਇਹ ਨਾ ਰੋ ਰੋ ਬੁਰਾ ਹਾਲ ਹੀ ਕਰ ਲਿਆ ਉਹਦਾ।
ਤੁਹਾਡੇ ਤੋਂ ਨਹੀਂ।
ਗੁਗੜੀ ਜੀ ਮੇਰੀ,
ਚੰਗਾ
ਨਿੱਕੀ ਜੀ ਮੂੰਹ ਆ, ਨਿੱਕਾ ਜਿਹਾ।
ਉਹ ਚੋਣਾ ਤੇ ਨਹੀਂ ਬੋਲਦੇ।
ਰੋਂਦਾ ਤਾਂ ਨਹੀਂ ਉੱਥੇ ਓਏ?
ਚੰਗਾ,
ਓਏ ਭਲਵਾਨਾ, ਰੋਂਦਾ ਤਾਂ ਨਹੀਂ?
ਠੀਕ ਆ,
ਰੋਈ ਨਾ, ਚੰਗਾ ਚੰਗਾ। ਮੈਨੂੰ ਫੋਨ ਲਾ ਦੀ, ਫਿਰ ਮੈਂ ਲੈ ਜੂ ਤੈਨੂੰ ਆ ਕੇ। ਚੰਗਾ। ਹੱਥ ਦਿਖਾ ਦੇ ਨਿੱਕੇ ਨਿੱਕੇ ਜਿਹੇ ਆਪਦੇ। ਆ ਵੇ ਨਿੱਕੇ ਨਿੱਕੇ ਹੱਥ, ਆ ਵੇ ਨਿੱਕੇ ਨਿੱਕੇ ਹੱਥ ਸਾਡੇ ਪੁੱਤ ਦੇ।
ਕੋਈ ਨਾ, ਟੀਚਰ ਸੇ ਬਣਵਾ ਲੂੰ।
ਮੈਂ ਗੁੱਗੂੜੇ।
ਚਲੋ ਅੱਗੇ ਨੂੰ।
ਮੰਮਾ, ਮੈਂ ਨਾ ਉਹ ਮਾਈਕਾ ਨਾਲ ਲੈ ਕੇ ਜਾਊਂਗਾ।
ਅੱਛਾ, ਲੈ ਜਾ, ਲੈ ਜਾ ਸਮਾਨ ਸਾਰਾ।
ਮਾਚਾ ਜਲਜੀਰਾ। ਹਾਂ ਹਾਂ, ਆਪਾਂ ਲੈ ਕੇ ਚੱਲਦੇ।
ਜਲ ਜੀਰਾ ਤਾਂ ਪੇਟੀ ਲਿਆ ਕੇ ਦਿੱਤੀ ਸੀ ਜਵਾਕਾਂ ਦੇ, ਆਏ ਪੇਟੀ ਲਿਆ ਕੇ ਦਿੱਤੀ ਲਾਹੌਰੀ ਜੀਰੇ ਦੀ। ਰਾਤੇ ਰਾਤ ਦੀ ਲਾਹੌਰੀ ਜੀਰੇ ਦੀ ਪੇਟੀ ਗਏ ਉਹ।
ਐਵੇਂ ਇਹ ਤਾਂ ਜ਼ਿਆਦਾ ਨਹੀਂ ਹੋ ਗਿਆ? ਓਵਰ ਹੀ ਬੋਲਦੇ ਹੋ ਤੁਸੀਂ।
ਜਾ ਕੇ ਵੇਖ ਜਾ ਕੇ ਉਹਦੀ ਪੇਟੀ ਕਿੰਨੇ ਰਹਿ ਗਏ ਆ, ਸਾਰੇ ਉੱਡ ਗਏ। ਦੋ ਬੋਤਲਾਂ ਰਹਿ ਗਈਆਂ 24 ਬੋਤਲਾਂ ਦੇ ਵਿੱਚੋਂ, ਠੀਕ ਆ। ਸਾਰੀਆਂ ਕੱਲ ਜਾਣੀ ਕਿ ਸ਼ਾਮ ਨੂੰ ਇਹਨਾਂ ਨੂੰ 3 ਕੁ ਵਜੇ ਪਤਾ ਲੱਗਾ ਵੀ ਆਪਣੇ ਘਰੇ ਸਮਾਨ ਇੰਨਾ ਪਹੁੰਚ ਚੁੱਕਿਆ।
ਮਾਨਤ ਦਾ ਰਿਐਕਸ਼ਨ ਦੇਖਣ ਵਾਲਾ ਸੀ ਨਾ।
ਰਲੇ ਆ ਫਿਰ ਪੀਣਾ ਘੱਟ, ਖਰਾਬ ਜ਼ਿਆਦਾ ਕਰਦੇ। ਦੇਖੀ ਐ ਤਾਂ ਦੰਦ ਨਹੀਂ ਆਉਂਦੇ ਤੇਰੇ। ਲਓ ਦੋਸਤੋ, ਹੋ ਗਈ ਆ ਨਾਨਕਿਆਂ ਨੂੰ ਜਾਣ ਦੀ ਤਿਆਰੀ ਯੁਵਰਾਜ ਦੀ। ਸੋ ਯੁਵਰਾਜ ਦੀਆਂ ਜੂਨ ਦੀਆਂ ਪਹਿਲੀਆਂ ਛੁੱਟੀਆਂ ਨੇ ਤੇ ਪਹਿਲੀਆਂ ਛੁੱਟੀਆਂ ਕੱਟਣ ਜਾ ਰਿਹਾ ਨਾਨਕੇ। ਸੋ ਸਾਰੇ ਜਾਣੇ ਵਧਾਈਆਂ ਦਿਓ ਯੁਵਰਾਜ ਨੂੰ, ਠੀਕ ਆ। ਤੇ ਬੇਬੇ ਨੇ ਵੀ ਗਰਮੀ ਵਾਲਾ ਕੁੜਤਾ ਪਾ ਲਿਆ ਤੇ ਗਰਮੀ ਹੈਗੀ ਬਹੁਤ ਜ਼ਿਆਦੀ। ਤੇ ਹੁਣ ਆਪਾਂ ਨਿਕਲਦੇ ਆ, ਐਸ਼ ਆਉਂਦੀ ਐ, ਐਸ਼ ਦੀ ਤਿਆਰੀ ਹੋਈ ਜਾਂਦੀ ਆ, ਫਿਰ ਮੁੜ ਕੇ ਵਾਪਸ ਵੀ ਮੁੜਨਾ। ਤੇ ਮੇਰੇ ਹੱਥਾਂ ਵਿੱਚ ਬਹੁਤ ਕੰਫਰਟੇਬਲ ਫੀਲ ਕਰਦਾ, ਹੁਣੇ ਚੱਕਿਆ ਸੀ, ਹੁਣੇ ਸੌਂ ਗਿਆ। ਇਹਨਾਂ ਤੋਂ ਵਿਰਦਾ ਹੀ ਨਹੀਂ, ਮੈਨੂੰ ਫਿਕਰ ਹੋਇਆ ਪਿਆ ਵੀ ਉੱਥੇ ਜਾ ਕੇ ਰਵਾਈ ਨਾ ਜਾਣ, ਮੇਰਾ ਦਿਲ ਨੂੰ ਹੁੰਦਾ ਕੋ ਹੈ।
ਨਹੀਂ ਰਵਾਉਂਦੇ, ਇੰਨਾ ਵੀ ਨਹੀਂ ਟੈਨਸ਼ਨ।
ਹੈਂ ਲੈ ਰਵਾਉਂਦੇ ਕਿਉਂ ਨਹੀਂ ਗੇ? ਮਨਪ੍ਰੀਤ ਤੋਂ ਵੀ ਵਿਰਦਾ ਨਹੀਂ, ਮੇਰੇ ਕੋਲ ਆ ਕੇ ਉਹਦੀ ਸੌਂ ਜਾਂਦਾ ਵੀ ਲੱਗਦਾ ਕਿੰਨਾ ਕੰਫਰਟੇਬਲ ਸੁੱਤਾ ਹੋਇਆ। ਚੱਲ ਗਏ, ਚਲੋ ਆਓ ਫਿਰ, ਗਰਮੀ ਬਹੁਤ ਜ਼ਿਆਦਾ, ਗੱਡੀ 'ਚ ਬਹਿੰਦੇ ਹੁਣ।
ਚਲੋ।
ਲਓ ਜੀ, ਨਿਕਲ ਪਏ ਆ ਆਪਾਂ ਤੇ ਸਾਡਾ ਨਿੱਕਾ ਜਿਹਾ ਪਰਿਵਾਰ ਤੇ ਇੱਕ ਚਿਹਰਾ ਅੱਗੇ ਦੋਵਾਂ ਦੇ ਵਿੱਚ, ਹੁਣ ਇੱਕ ਚਿਹਰਾ ਚੌਥਾ ਆਪਣੇ ਵਿੱਚ ਆ ਆਉਂਦਾ ਹੁੰਦਾ ਹੁਣ। ਸੋ ਮਾਸੀ ਜੀ ਨੂੰ ਵੀ ਨਾਲ ਜਾਣਾ ਇੱਥੇ, ਉਹਨਾਂ ਨੂੰ ਵੇਟ ਕਰਦੇ ਸੀਗੇ।
ਇਹ ਬਣਾਈ।
ਸੋ ਕੱਲ ਬਾਈ ਹੁਣਾਂ ਸਪੈਸ਼ਲ ਇਨਵਾਈਟ ਕੀਤਾ ਆਪਾਂ ਨੂੰ। ਸੋ ਇੱਥੇ ਆਪਣੇ ਕੋਟਕਪੂਰਾ ਬਾਈਪਾਸ ਦੇ ਉੱਪਰ ਨਾ ਖੁੱਲਿਆ ਹੋਇਆ ਵਾ Jacks Pizza, Jacks Pizza cafe ਖੁੱਲਿਆ ਹੋਇਆ। ਸੋ ਮੈਂ ਕੱਲ ਇੱਥੇ ਓਪਨਿੰਗ 'ਚ ਵੀ ਆਇਆ ਸੀ ਉਹਨਾਂ ਦੀ, ਤੇ ਜਿੰਨੀ ਦੇਰ ਆਪਾਂ ਨੂੰ ਲੱਗਦੀ ਆ 35-40 ਮਿੰਟ ਮਾਸੀ ਨੇ ਟਾਈਮ ਲਾ ਦੇਣਾ ਇੱਥੇ ਆਉਣ ਤੇ। ਉਹਨੇ ਜਦੋਂ ਤੁਹਾਨੂੰ ਆਪਾਂ ਕੈਫੇ ਦਿਖਾਉਣੇ ਆ, ਤੇ ਨਾਲੇ ਬਾਈ ਹੁਣੀ ਕਹਿੰਦੇ ਸੀ ਸਾਡੇ ਕੋਲ ਜ਼ਰੂਰ ਆ ਕੇ ਜਾਇਓ। ਕੱਲ ਫਿਰ ਗਰਮੀ ਸੀਗੀ ਤੇ ਕੱਲ ਆਇਆ ਨਹੀਂ ਗਿਆ, ਤੇ ਹੁਣ ਆਪਾਂ ਚੱਲਦੇ ਆ, ਠੀਕ ਆ। ਸੋ ਭੁੱਖ ਵੀ ਲੱਗੀ ਪਈ ਆ, ਨਾਲੇ ਟਾਈਮ ਸਾਡਾ ਬਚ ਜਾਊਗਾ ਤੇ ਦੁਪਹਿਰ ਦਾ ਟਾਈਮ ਹੋ ਗਿਆ, ਨਾਲੇ ਕੁਝ ਖਾ ਪੀ ਲੈਨੇ ਆ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਵੀ ਬਹੁਤ ਘੈਂਟ ਜਗ੍ਹਾ ਬਾਈ ਹੁਣਾਂ ਨੇ ਬਣਾਈ ਆ, ਜੈਕਸ ਪੀਜ਼ਾ। ਤੇ ਆ ਜਾਓ ਫਿਰ, ਜੁੜੇ ਰਹੋ ਸਾਰੇ ਜਣੇ। ਆਪਣੇ ਮੋਗੇ 'ਚ ਵੀ ਆ ਗਿਆ ਪਹਿਲਾਂ ਇਹ ਫਸਟ ਟਾਈਮ ਜਦੋਂ ਅਸੀਂ ਗਏ ਸੀਗੇ। ਸੋ ਅਸੀਂ ਗਏ ਵੇ ਸੀਗੇ ਇੱਥੇ ਨਿਹਾਲ ਸਿੰਘ ਵਾਲੇ। ਸੋ ਨਿਹਾਲ ਸਿੰਘ ਵਾਲੇ
ਉਦੋਂ ਆਪਾਂ ਬੱਬੂ ਦੀਦੀ ਹੁਣਾਂ ਨਾਲ ਗਏ ਸੀ ਹਨਾ, ਸਾਰੇ ਫੈਮਿਲੀ ਇਕੱਠੀ ਹੋ ਕੇ ਗਏ ਸੀ।
ਹਾਂ, ਉਦੋਂ ਸਾਰੇ ਗਏ ਸੀਗੇ, ਸਾਰਾ ਪਰਿਵਾਰ ਸੀ। ਹੁਣ ਸਾਰੀ ਫੈਮਿਲੀ, ਹੁਣ ਫੈਮਿਲੀ ਵਿੱਚ ਦਾ ਨਵਾਂ ਬੰਦਾ, ਠੀਕ ਹੈ।
ਉਦੋਂ ਦੋ ਫੈਮਲੀਆਂ ਗਈਆਂ ਸੀਗੀਆਂ।
ਇਹ ਪਹਿਲੀ ਵਾਰ ਚੱਲਿਆ ਉੱਥੇ, ਠੀਕ ਆ। ਚਲੋ ਆਓ ਫਿਰ ਕਰਦੇ ਕੰਟੀਨਿਊ। ਲਓ ਦੋਸਤੋ, ਅਸੀਂ ਪਹੁੰਚ ਗਏ ਹਾਂ ਜੈਕਸ ਪੀਜ਼ਾ ਕੈਫੇ ਦੇ ਵਿੱਚ ਤੇ ਤੁਹਾਨੂੰ ਲੋਕੇਸ਼ਨ ਦਿਖਾਉਣੇ ਆ, ਕਿਉਂਕਿ ਅਸੀਂ ਕਿਤੇ ਵੀ ਜਾਂਦੇ ਹਾਂ, ਅਸੀਂ ਇੱਕ ਚੀਜ਼ ਜੱਜ ਕਰਦੇ ਹੁੰਦੇ ਕਿ ਲੋਕੇਸ਼ਨ ਕਿੱਦਾਂ ਦੀ ਆ। ਸੋ ਟਾਈਮ ਹੋ ਗਿਆ ਪੂਰੇ 2 ਵਜੇ ਦਾ। ਲੋਕੇਸ਼ਨ ਦਿਖਾਉਣੇ ਆ ਕੈਫੇ ਦੀ। ਸੋ ਐਸ਼ ਵੀ ਦੇਖੋ ਇੰਜੋਏ ਕਰ ਰਹੀ ਹੈ ਪੂਰੀ ਇੱਧਰ। Jacks pizza cafe.
ਦੰਦ ਟੁੱਟਿਆ ਹੋਇਆ ਇੱਕ। ਹਾਂਜੀ ਦੋਸਤੋ, ਸੋ ਕੱਲ੍ਹ ਓਪਨਿੰਗ ਸੀਗੀ, ਸੋ ਸਾਡੇ ਪਰਿਵਾਰ ਵੱਲੋਂ ਲੱਖ ਲੱਖ ਮੁਬਾਰਕਾਂ। ਸੋ ਆਪਾਂ ਕਹਿੰਦੇ ਆ ਨਾ ਕਿ ਬਾਹਰ ਨੂੰ ਸਾਰੇ ਭੱਜਦੇ ਆ, ਕਿ ਆਪਾਂ ਇੰਡੀਆ ਵਿੱਚ ਰਹਿ ਕੇ ਬਹੁਤ ਕੁਛ ਕਰ ਸਕਦੇ ਆ। ਜਿਨ੍ਹਾਂ ਨੇ ਕਰਨਾ ਉਹ ਇੱਥੇ ਰਹਿ ਕੇ ਵੀ ਬਹੁਤ ਕੁਛ ਕਰੀ ਜਾਂਦੇ ਆ, ਹੈ ਨਾ। ਸੋ ਜਜ਼ਬਾ ਅਤੇ ਹੌਸਲੇ ਦੀ ਜ਼ਰੂਰਤ ਹੁੰਦੀ ਆ। ਸੋ ਉਹ ਕਿਤੇ ਨਾ ਕਿਤੇ ਆਪਾਂ ਹਾਰ ਜਾਂਦੇ ਹਾਂ। ਜਦੋਂ ਆਪਾਂ ਉਹ ਹਾਰ ਜਾਂਦੇ ਹਾਂ, ਫਿਰ ਆਪਾਂ ਕਿਤੇ ਨਾ ਕਿਤੇ ਆਪਾਂ ਨੂੰ ਨਾਕਾਮੀ ਦਾ ਮੂੰਹ ਦੇਖਣਾ ਪੈਂਦਾ, ਹੈ ਨਾ। ਸੋ ਹਮੇਸ਼ਾ ਪੋਜ਼ੀਟਿਵ ਸੋਚਿਆ ਕਰੋ, ਨੈਗੇਟਿਵ ਨਾ ਸੋਚਿਆ ਕਰੋ। ਵਾਹਿਗੁਰੂ ਤੁਹਾਡੇ ਵਾਸਤੇ ਸੋਚ ਕੇ ਰੱਖਿਆ, ਆਪਾਂ ਨੂੰ ਦੁਨੀਆ 'ਤੇ ਭੇਜਿਆ। ਹਰੇਕ ਬੰਦੇ ਦਾ ਕੋਈ ਨਾ ਕੋਈ ਮਕਸਦ ਜ਼ਰੂਰ ਹੁੰਦਾ ਅਤੇ ਆਪਦੇ ਮਕਸਦ ਨੂੰ ਹਾਸਲ ਕਰੋ, ਆਪਦੇ ਆਪ ਨੂੰ ਪਹਿਚਾਣੋ। ਸੋ ਅਸੀਂ ਪਹੁੰਚੇ ਹਾਂ ਜੈਕਸ ਪੀਜ਼ਾ ਕੈਫੇ ਦੇ ਵਿੱਚ। ਸੋ ਕੱਲ੍ਹ ਬਾਈ ਹੋਣਾਂ ਨੇ ਸਪੈਸ਼ਲ ਬੁਲਾਇਆ ਸੀ, ਓਪਨਿੰਗ ਸੀਗੀ। ਸੋ ਅੱਜ ਸਬੱਬ ਕੁਦਰਤੀ ਬਣ ਗਿਆ। ਸੋ ਅੱਜ ਸੋਚਿਆ ਨਹੀਂ ਸੀਗਾ ਵੀ ਆਪਾਂ ਇੱਥੇ ਆਉਣਾ, ਕਿਉਂਕਿ ਅੱਜ ਤੁਹਾਨੂੰ ਪਤਾ ਕਿ ਮੈਂ ਸ਼ੁਰੂ ਕੀਤਾ ਵਲੋਗ ਕਿ ਯੁਵਰਾਜ ਨੂੰ ਅਤੇ ਐਸ਼ ਨੂੰ ਅਤੇ ਮਨਪ੍ਰੀਤ ਨੂੰ ਪਿੰਡ ਛੱਡ ਕੇ ਆਉਣਾ, ਬਟ ਉਧਰ ਲੁਧਿਆਣੇ ਤੋਂ ਮਾਸੀ ਜੀ ਨੇ ਆਉਣਾ ਸੀਗਾ ਅਤੇ ਅਸੀਂ ਕੋਟਕਪੂਰਾ ਬਾਈਪਾਸ 'ਤੇ ਖੜ੍ਹੇ ਹਾਂ। ਸੋ ਕੋਟਕਪੂਰਾ ਬਾਈਪਾਸ ਦੇ ਉੱਪਰ ਹੀ ਬਣਿਆ ਹੋਇਆ ਵਾ ਸੀ ਅਤੇ ਬਹੁਤ ਘੈਂਟ ਲੋਕੇਸ਼ਨ ਆ। ਅਤੇ ਫਿਰ ਉਹਨਾਂ ਦੀ ਵੇਟ ਸਾਨੂੰ ਗੱਡੀ 'ਚ ਬਹਿ ਕੇ ਕਰਨੀ ਪੈਣੀ ਸੀ। ਫਿਰ ਮਨਪ੍ਰੀਤ ਨੂੰ ਕਿਹਾ, ਮੈਂ ਕਿਹਾ ਚਲੋ ਆਪਾਂ ਚੱਲੀਏ ਅਤੇ ਤੁਹਾਨੂੰ ਦਿਖਾਉਂਦੇ ਆ ਕੈਫੇ, ਅਤੇ ਆਓ ਫਿਰ ਤੁਹਾਨੂੰ ਵੀ ਬਣਾਉਣੇ ਚਾਨਣ। ਅਤੇ ਬਹੁਤ ਘੈਂਟ ਲੋਕੇਸ਼ਨ ਆ ਅਤੇ ਬਹੁਤ ਖੁੱਲ੍ਹੀ ਡੁੱਲੀ ਜਗ੍ਹਾ 'ਤੇ ਬਣਿਆ ਹੋਇਆ। ਮੈਂ ਇੱਥੇ ਹੈਗਾ, ਮਤਲਬ ਕਿ ਕੋਟਕਪੂਰਾ ਜਿਹੜਾ ਚੌਂਕ ਆਉਂਦਾ ਮੋਗੇ ਤੋਂ ਕੋਟਕਪੂਰਾ ਬਾਈਪਾਸ ਆਉਂਦਾ, ਬਸ ਸਿਰਫ ਚੌਂਕ ਦੇ ਨੇੜੇ ਹੀ ਆ। ਬਹੁਤ ਘੈਂਟ ਲੋਕੇਸ਼ਨ ਆ। ਬਾਕੀ ਅੰਦਰਲਾ ਵਿਊ ਤੁਹਾਨੂੰ ਦਿਖਾਉਣੇ ਆ ਅੱਜ। ਸੋ ਕਿਤੇ ਨਾ ਕਿਤੇ ਹਰੇਕ ਬਰੀਕੀ ਦਾ ਖਿਆਲ ਰੱਖਿਆ ਗਿਆ। ਪਿੰਡ, ਖੇਤ, ਕਬੱਡੀ, ਨਜ਼ਾਰੇ, ਕਿਸਾਨ, ਲਵ, ਬੇਬੇ ਬਾਪੂ, ਗੱਭਰੂ ਪੰਜਾਬ, ਮੋਟਰ, ਪੰਜ ਦਰਿਆ, ਮੱਕੀ ਦੀ ਰੋਟੀ ਅਤੇ ਮੁਟਿਆਰ। ਠੀਕ ਆ। ਹਾਂਜੀ, ਲਓ ਜੀ, ਹਾਂ ਮੇਰੇ ਵਾਸਤੇ ਲੈ ਕੇ ਆਈ ਆ। ਲਓ ਤੁਹਾਨੂੰ ਸਾਰਾ ਦਿਖਾਉਣੇ ਆਪਾਂ ਅੰਦਰਲਾ। ਕੱਲ੍ਹ ਥੋੜ੍ਹਾ ਜਿਹਾ ਹਜੇ ਓਪਨਿੰਗ ਕਰਕੇ ਅੰਦਰਲਾ ਤੁਸੀਂ ਵਿਊ ਦੇਖ ਸਕਦੇ ਹੋ। ਉਹ ਤੁਸੀਂ ਲੋਕੇਸ਼ਨ ਦੇਖਿਓ, ਘੈਂਟ ਚੀਜ਼ ਲੱਗਦੀ ਹੈ। ਜਦੋਂ ਅਸੀਂ ਨਿਹਾਲ ਸਿੰਘ ਵਾਲੀ ਪਹੁੰਚੇ ਸੀ ਨਾ, ਅਤੇ ਉਦੋਂ ਅਸੀਂ ਇਹ ਚੀਜ਼ਾਂ ਦੇ ਦੀਵਾਨੇ ਹੋ ਗਏ ਸੀ, ਕਿਉਂਕਿ ਆਪਾਂ ਫੈਮਿਲੀ ਵਿੱਚ ਇਕੱਠੇ ਜਦੋਂ ਆਉਣੇ ਆ, ਆਪਦੇ ਪਰਿਵਾਰ ਦੇ ਨਾਲ ਆਉਣੇ ਆ, ਅਤੇ ਆਪਾਂ ਜਦੋਂ ਆ ਕੇ ਬੈਠਦੇ ਹਾਂ, ਕਿਉਂਕਿ ਆਪਦੇ ਰੁਝੇਵਿਆਂ ਦੇ ਵਿੱਚੋਂ ਆਪਾਂ ਜਦੋਂ ਨਿਕਲਦੇ ਹਾਂ ਨਾ, ਆਪਾਂ ਨੂੰ ਹੁੰਦਾ ਕਿ ਯਾਰ ਮਨ ਥੋੜ੍ਹਾ ਹੋਰ ਪਾਸੇ ਹੋ ਜੇ ਅਤੇ ਲੋਕੇਸ਼ਨ ਵਧੀਆ ਜਿਹੀ ਹੋਵੇ। ਦੇਖੋ ਕਿੰਨੀ ਸੋਹਣੀ ਲੋਕੇਸ਼ਨ ਆ ਬਾਈ ਹੋਣਾਂ ਨੇ ਬਣਾਈ। ਸੋ ਇੱਕ ਚੀਜ਼ ਹੋਰ ਆ ਕਿ ਬਾਈ ਹੁਣੀ ਆਪਣੇ ਸਾਰੇ ਵਲੋਗ ਦੇਖਦੇ ਨੇ, ਸੋ ਇੱਦਾਂ ਦਾ ਲੱਗਦਾ ਕਿ ਆਪਾਂ ਆਪਦੇ ਪਰਿਵਾਰ 'ਚ ਹੀ ਆ ਗਏ ਹੁੰਦੇ ਹਾਂ। ਫੈਮਿਲੀ ਹਾਲ, ਇੱਥੇ ਫੈਮਿਲੀ ਮਤਲਬ ਕਿ ਬੈਠਣ ਵਾਸਤੇ। ਸੋ ਆਹ ਗ੍ਰਾਫਿਕ ਹੋਰ ਆ, ਜੇ ਆਪਾਂ ਕੋਈ ਰੀਲ ਵਗੈਰਾ ਵੀ ਸ਼ੂਟ ਕਰਨੀ ਆ। ਹਰੇਕ ਚੀਜ਼ ਦਾ ਬਹੁਤ ਵਧੀਆ ਤਰੀਕੇ ਨਾਲ ਧਿਆਨ ਰੱਖਿਆ ਗਿਆ। ਅਤੇ ਇੱਧਰ ਵੀ ਆ ਗਿਆ ਆਪਣਾ ਫੈਮਿਲੀ ਦਾ ਬੈਠ ਕੇ ਖਾਣ ਪੀਣ ਵਾਸਤੇ, ਦੇਖ ਸਕਦੇ ਹੋ।
ਲਓ ਜੀ, ਲਓ ਦੋਸਤੋ, ਸੋ ਸਭ ਤੋਂ ਪਹਿਲਾਂ ਬਾਈ ਦੇ ਓਨਰ ਨੂੰ ਮਿਲਾਉਣੇ। ਸੋ ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਪਰਮਾਤਮਾ ਕਰੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਸੋ ਬਹੁਤ ਵਧੀਆ ਲੱਗਾ ਹਨਾ ਕਿ ਆਪਾਂ ਇੰਡੀਆ ਵਿੱਚ ਰਹਿ ਕੇ ਬਹੁਤ ਕੁਝ ਕਰ ਸਕਦੇ ਹਾਂ, ਸਹੀ ਹੈ ਨਾ ਬਾਈ? ਸੋ ਵਧਾਈ ਦੇ ਪਾਤਰ ਆ ਬਾਈ ਹੁਣੀ ਕਿ ਬਹੁਤ ਘੈਂਟ ਲੋਕੇਸ਼ਨ ਬਾਈ ਹੁਣਾਂ ਨੇ ਬਣਾਈ ਹੋਈ ਆ। ਸੋ ਏਰੀਆ ਬਹੁਤ ਵਧੀਆ ਚੋਇਸ ਕੀਤਾ, ਆਪਣੀ ਗੱਡੀ ਵਗੈਰਾ ਪਾਰਕਿੰਗ ਕਰਨ ਵਾਸਤੇ ਵੀ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਨਹੀਂ ਬਾਜ਼ਾਰਾਂ ਦੇ ਵਿੱਚ ਤੁਹਾਨੂੰ ਪਤਾ ਪਾਂ ਪਾਂ ਵੀ ਵੀ ਹੁੰਦੀ ਰਹਿੰਦੀ ਆ, ਤੇ ਉਹ ਪ੍ਰੋਬਲਮ ਇੱਥੇ ਨਹੀਂ ਆਊਗੀ, ਕਿਤੇ ਵੀ ਗੱਡੀ ਆਪਾਂ ਪਾਰਕ ਕਰ ਸਕਦੇ ਹਾਂ, ਠੀਕ ਆ। ਤੁਹਾਨੂੰ ਆਪਾਂ ਅੰਦਰਲਾ ਵੀ ਦਿਖਾਉਣੇ ਆ, ਆਪਾਂ ਕਿਚਨ ਦਿਖਾਉਣੇ ਆ, ਕਿਉਂਕਿ ਨਵਾਂ ਖੁੱਲ੍ਹਿਆ ਬਿਲਕੁਲ ਤੇ ਬਿਲਕੁਲ ਪੂਰਾ ਉੱਪਰ ਸਫਾਈ ਹੋਊਗੀ। ਆਪਾਂ ਕਿਚਨ ਅੰਦਰ ਤੋਂ ਦਿਖਾਉਣੇ ਆ, ਨਹੀਂ ਆਪਾਂ ਬਾਹਰ ਤੋਂ ਜੀ। ਲਓ ਜੀ, ਆਪਾਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਣੇ ਆ ਕਿ ਬਾਈ ਉਹਨਾਂ ਨੇ ਬਾਹਰੋਂ ਡੈਕੋਰੇਸ਼ਨ ਹੀ ਇਕੱਲੀ ਕਰਤੀ ਜਾਂ ਅੰਦਰ ਕਿਚਨ ਦਾ ਵੀ ਖਿਆਲ ਰੱਖਿਆ ਹੋਇਆ, ਠੀਕ ਆ। ਲਓ ਜੀ, ਦੇਖੋ ਵੀ
ਵੈਜ ਨਾਨ ਵੈਜ ਦਾ ਅਲੱਗ ਅਲੱਗ ਆ, ਨਾਨ ਵੈਜ ਦਾ ਹੋ ਜਾਂਦਾ, ਉਧਰ ਵੈਜ ਦਾ।
ਓਕੇ, ਇਹ ਨਾਨ ਵੈਜ ਦਾ ਅਲੱਗ ਰੱਖਿਆ ਹੋਇਆ ਸਾਈਡ ਤੇ ਹਨਾ, ਤੇ ਵੈਜ ਦਾ ਅਲੱਗ ਆ, ਠੀਕ ਆ। ਵੀ ਐਂ ਨਹੀਂ ਹੈਗਾ ਕਿ ਆਪਾਂ ਇੱਕ ਹੀ ਤੇਲ ਵਿੱਚ ਫਰਾਈ ਕਰ ਕਰ ਦੇਈ ਜਾਂਦੇ ਹਨਾ। ਜੀ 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 ਜੀ। ਦੇਖੋ, ਇਹ ਕਿਚਨ ਦੇ ਵਿੱਚ ਵੀ ਕਿੰਨੀ ਜ਼ਿਆਦਾ ਸਫਾਈ ਆ। ਸੋ ਸਭ ਤੋਂ ਜ਼ਿਆਦਾ ਵਧੀਆ ਚੀਜ਼ ਦੇਖਣ ਵਾਲੀ ਹੁੰਦੀ ਆ ਕਿ ਨਹੀਂ ਤਾਂ ਖਰਾਬ ਹੀ ਯੂਜ਼ ਕੀਤਾ ਹੁੰਦਾ ਸਾਰਾ ਹਨਾ। ਲਓ ਜੀ ਮਿੱਤਰੋ, ਆਹ ਸਾਡਾ ਪੀਜ਼ਾ ਬਣ ਰਿਹਾ, ਠੀਕ ਆ। ਬਾਈ ਨੂੰ ਸਪੈਸ਼ਲ ਜਿਹੜਾ ਘੈਂਟ ਆ ਤੁਸੀਂ ਉਹ ਬਣਾ ਦਿਓ। ਤੇ ਆ ਦੇਖੋ ਤੁਸੀਂ, ਵੈਜੀਟੇਰੀਅਨ ਵਗੈਰਾ ਸਾਰੀਆਂ ਇੱਥੇ ਲੱਗੀਆਂ ਹੋਈਆਂ ਨੇ ਤੇ ਚਿਕਨ ਵਾਲਾ ਅਲੱਗ ਰੱਖਿਆ ਹੋਇਆ ਵੀ ਐਂ ਨਹੀਂ ਹੈਗਾ ਆਪਾਂ ਕਿਹੜੇ ਕਈ ਵੈਜ ਆ ਕਈ ਨੋਨ ਵੈਜ ਆ, ਤੇ ਇੱਕ ਤਾਂ ਮਿਕਸ ਨਹੀਂ ਹੈਗਾ ਨਾ। ਲਓ ਜੀ, ਬਾਹਰੋਂ ਤੁਸੀਂ ਸਭ ਕੁਝ ਦੇਖਿਆ ਹੋਊਗਾ, ਬਟ ਅੰਦਰੋਂ ਤੁਹਾਨੂੰ ਪਹਿਲੀ ਵਾਰ ਦਿਖਾ ਰਹੇ ਹਾਂ ਕਿ ਕਿਚਨ ਦੇ ਵਿੱਚ ਜਾ ਕੇ ਵੀ ਅੰਦਰ ਵੀ ਕੀ ਹੈਗਾ ਮਾਹੌਲ ਨਾ। ਲਓ ਜੀ। ਜੀ ਦੋਸਤੋ, ਸੋ ਮਾਸੀ ਜੀ ਨੂੰ ਮਿਲੋ। ਮਾਸੀ ਜੀ ਦੀ ਵੇਟ ਕਰਦੇ ਸੀਗੇ ਅਸੀਂ ਕਿ ਆਪਾਂ ਨੂੰ ਜੈਕਸ ਪੀਜ਼ਾ ਕੈਫੇ ਤੇ ਚੱਲਦੇ ਹਾਂ। ਸੋ ਮਿੱਤਰੋ, ਪੀਜ਼ਾ ਬਾਈ ਹੁਣ ਨੇ ਖਵਾਇਆ ਬੜਾ ਘੈਂਟ। ਤੇ ਐਸ਼
ਮੈਂ ਤੋੜ ਲਿਆ।
ਇਹ ਤੋੜ ਲੈ, ਕਿਵੇਂ ਲੱਗਾ ਪੀਜ਼ਾ ਤੈਨੂੰ? ਸੋ ਬਾਈ ਸਾਰੇ ਜਾਣੇ ਜ਼ਰੂਰ ਪਹੁੰਚਿਓ ਆਪਦੇ ਪਰਿਵਾਰ ਨੂੰ ਲੈ ਕੇ ਹਨਾ। ਤੇ ਲੋਕੇਸ਼ਨ ਬੜੀ ਘੈਂਟ ਆ ਤੇ ਬਹੁਤ ਸੋਹਣਾ ਮਾਹੌਲ ਆ। ਜਦੋਂ ਵੀ ਜ਼ਿੰਦਗੀ ਰੁਝੇਵਿਆਂ 'ਚ ਵਿਹਲ ਮਿਲੇ ਤਾਂ ਜ਼ਰੂਰ ਉੱਥੇ ਪਹੁੰਚਿਓ। ਕਿੱਦਾਂ ਲੱਗਾ? ਠੀਕ ਆ। ਨਾਲ ਹੀ ਆਹ ਲੱਗ ਗਿਆ ਰੌਲਾ ਪਾਉਣ ਸਾਡਾ ਕਾਕਾ, ਇਹ ਕਹਿੰਦਾ ਮੈਂ ਵੀ ਖਾਣਾ। ਜਦੋਂ ਵੱਡਾ ਹੋ ਗਿਆ ਇਹਨੂੰ ਲੈ ਕੇ ਆਇਆ ਕਰਾਂਗੇ ਨਾਲ, ਇਹ ਭਾਂਡਿਆਂ 'ਚ ਭਾਂਡੇ ਖਿਲਾਰਿਆ ਕਰੂ ਸਾਡੇ ਹਨਾ। ਤੇ ਹੁਣ ਪਹੁੰਚ ਗਏ ਆਪਾਂ ਚੀਦੇ, ਤੇ ਹੁਣ ਆਹ ਖੱਬੀ ਸੀਟ ਖਾਲੀ ਹੋਣ ਵਾਲੀ ਹੈ ਗੱਡੀ ਦੇ ਵਿੱਚ ਜਿਹੜੀ ਬੈਠੀ ਨਾਲ ਮੇਰੇ ਹੈਂ।
ਹੈਂ, ਖੱਬੀ ਸੀਟ ਖਾਲੀ ਹੋ ਜਾਣੀ ਆ ਤੇ ਜਾਂ ਸਿੱਧੂ ਨੂੰ ਰਹਿ ਜਾਣਾ ਇਕੱਲਾ। ਤੇ ਹਨਾ ਹੁਣ ਇਹਦੇ ਨਾਲ ਬਾਹਲਾ ਮੋਹ ਜਿਹਾ ਪਿਆ, ਹੁਣ ਇਹਦੀ ਭਾਲ ਬਾਹਲੀ ਹੋਣੀ ਆ। ਇਹ ਵੀ ਮੇਰੇ ਬਿਨਾਂ ਸੌਂਦਾ ਨਹੀਂਗਾ। ਹੁਣ ਟਿਆਂ ਟਿਆਂ ਹੁੰਦੀ ਪਈ ਹੋਣੀ ਆ ਚੀਦੇ ਪਿੰਡ ਵਿੱਚ। ਰੋਣ ਨਾ ਦਈ, ਇਹ ਨਾ ਜਵਾਕ ਰੋਈ ਜਾਵੇ।
ਕੋਈ ਗੱਲ ਕੋਈ ਨਾ, ਦੇਖਦੇ ਆ।
ਹਾਂ, ਮੈਂ ਲੈ ਵੀ ਜਾਊਂ ਆ ਕੇ ਦੋਨਾਂ ਨੂੰ ਨਾਲ ਹੀ। ਜੇ ਰੋਇਆ ਇਹਦੇ ਨਾਲ ਤੈਨੂੰ ਵੀ ਆਉਣਾ ਪੈਣਾ ਫਿਰ।
ਚੰਗਾ।
ਹੈਂ, ਜ਼ਿਆਦਾ ਰੋਣ ਨਾ ਦਈ। ਤੇ ਜੇ ਮੈਨੂੰ
ਅਸੀਂ ਸਾਰਿਆਂ ਨੇ ਕੋਸ਼ਿਸ਼ ਕਰਨੀ ਵੀ ਨਾ ਰੋਵੇ।
ਬੰਦੇ ਹਾਇਰ ਕਰ ਲਏ, ਮਾਸੀ ਜੀ ਨੂੰ ਬੁਲਾ ਲਿਆ ਵੀ ਕਾਕਾ ਨਹੀਂ ਰੋਣਾ ਚਾਹੀਦਾ ਹਨਾ।
ਹੋਰ।
ਮਦਰ ਨੂੰ ਲਾ ਵੀ ਕਹਿੰਦੇ ਤਿਆਰ ਆ, ਕਹਿੰਦੇ ਕੋਈ ਚੱਕਰ ਨਹੀਂ, ਰੋਣ ਨਹੀਂ ਦਿੰਦੇ। ਸੋ ਤਿਆਰੀ ਇਹਨਾਂ ਵੱਲੋਂ ਪੂਰੀ ਆ, ਬਾਕੀ ਵੇਖੋ ਕੀ ਬਣਦਾ।